ਜਿਹੜਾ ਸਿਸਟਮ ਆ ਉਹ ਚਾਹੁੰਦਾ ਵਾ ਅਸੀਂ ਨਾ ਜਾਗੀਏ, ਹੈ ਨਾ। ਉਹਦੇ ਲਈ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਨਾ, ਉਹ ਆ ਤੀਸਰੀ ਅੱਖ। ਜੇ ਸਾਡੀ ਤੀਸਰੀ ਅੱਖ ਖੁੱਲ੍ਹਣ ਡੈ ਪਈ, ਪੀਨੀਅਲ ਗਲੈਂਡ ਜਿਹੜਾ ਕਲੀਅਰ ਹੋਣਾ ਸ਼ੁਰੂ ਹੋ ਗਿਆ ਨਾ, ਤੀਸਰੀ ਅੱਖ ਖੁੱਲ੍ਹਣ ਡੈ ਪਈ, ਤੇ ਫਿਰ ਹੋਣਾ ਕੀ ਹੈ, ਸਾਨੂੰ ਸੱਚ ਪਤਾ ਲੱਗਣਾ ਸ਼ੁਰੂ ਹੋ ਜਾਣਾ। ਫਿਰ ਇਹ ਸਿਸਟਮ ਜਿਹੜਾ ਕੰਟਰੋਲ ਕਰਨ ਵਾਲਾ ਵਾ, ਇਹ ਜਿੰਨਾ ਚਿਰ ਤੱਕ ਮਾਇਆ ਚੱਲਦੀ ਰਹੀ, ਕਿਉਂ ਚੱਲਦੀ ਰਹੀ? ਕਿਉਂਕਿ ਸਾਡੀ ਤੀਸਰੀ ਅੱਖ ਬਲੋਕ ਕਰਕੇ ਰੱਖੀ ਗਈ ਜਾਣ ਬੁੱਝ ਕੇ। ਇਹ ਜਾਣ ਬੁੱਝ ਕੇ ਕੀਤਾ ਜਾਂਦਾ ਵਾ। ਇਹ ਕਿਹੜੇ ਕਿਹੜੇ ਤਰੀਕੇ ਨਾਲ ਕੀਤਾ ਜਾਂਦਾ ਵਾ, ਇਹਦੇ ਬਾਰੇ ਮੈਂ ਦੱਸਣ ਦੀ ਗੱਲ ਕਰੂੰਗਾ। ਖਾਣੇ ਦੇ ਅੰਦਰ ਵੀ ਕਾਫੀ ਕੁਝ ਹੋਰ ਕੁਝ, ਪਰ ਮੇਨ ਮੈਂ ਇਹਦੇ ਬਾਰੇ ਗੱਲ ਕਰਨੀ ਹੈ ਤੀਸਰੀ ਅੱਖ ਬਾਰੇ। ਹੁਣ ਜਿਹੜਾ ਪੀਨੀਅਲ ਗਲੈਂਡ ਹੈ ਸਾਡਾ, ਹੈ ਨਾ, ਜੇ ਐਕਟੀਵੇਟ ਹੋ ਗਿਆ ਸਾਨੂੰ ਸੱਚ ਪਤਾ ਲੱਗ ਜਾਣਾ, ਹੈ ਨਾ, ਸੱਚ ਵਾਲੇ ਰਾਸਤੇ 'ਤੇ ਚੱਲ ਜਾਣਾ। ਫਿਰ ਇਹ ਨੂੰ ਬਲੋਕ ਕਰਨ ਲਈ ਕੀ ਕੀਤਾ ਜਾਂਦਾ ਵਾ? ਇਹਦੇ ਲਈ ਇੱਕ ਤਾਂ ਕੈਮੀਕਲ ਹੈ ਜਿਹੜਾ ਵਾ ਫਲੋਰਾਈਡ, ਹੈ ਨਾ। ਜਿਹੜਾ ਫਲੋਰਾਈਡ ਹੈ ਸਾਡੇ ਖਾਣੇ ਦੇ ਅੰਦਰ ਅਤੇ ਸਾਡੇ ਕਿਸੇ ਨਾ ਕਿਸੇ ਤਰੀਕਾ ਸਾਡੇ ਸਰੀਰ ਦੇ ਅੰਦਰ ਘੱਲਿਆ ਜਾਂਦਾ ਵਾ, ਕਿਉਂਕਿ ਜਦੋਂ ਫਲੋਰਾਈਡ ਸਾਡੇ ਸਰੀਰ ਦੇ ਅੰਦਰ ਜਾਂਦਾ ਵਾ ਨਾ, ਉਹ ਸਾਡਾ ਜਿਹੜਾ ਤੀਸਰੀ ਅੱਖ ਉਹਦੇ ਉੱਪਰ ਕੋਈ ਕੈਮੀਕਲ ਦੀ ਲੇਅਰ ਜਮ੍ਹਾਂ ਕਰ ਦਿੰਦਾ ਵਾ, ਜਿਹਦੇ ਕਰਕੇ ਸਾਡੀ ਤੀਸਰੀ ਅੱਖ ਤੇ ਨਿੱਕੀ ਵੀ ਸ਼ਾਇਦ ਹੋ ਜਾਂਦੀ ਆ ਤਾਂ ਉਹਨੂੰ ਖੁੱਲ੍ਹਣ ਤੋਂ ਰੁਕਾਵਟ ਪਾ ਦਿੰਦਾ। ਇਸ ਕਰਕੇ ਸਾਨੂੰ ਸੱਚ ਨਹੀਂ ਦਿਖਦਾ। ਇਸ ਕਰਕੇ ਜਿਹੜੇ ਸਿਸਟਮ ਕੰਟਰੋਲ ਕਰਨ ਵਾਲੇ ਉਹ ਕਰਦੇ ਹੀ ਰਹਿੰਦੇ ਆ ਅਤੇ ਸਾਨੂੰ ਸੱਚ ਨਹੀਂ ਪਤਾ ਲੱਗਦਾ। ਹੁਣ ਫਲੋਰਾਈਡ ਕਿਹੜੇ ਤਰੀਕੇ ਨਾਲ ਪਾਇਆ ਜਾਂਦਾ ਵਾ? ਇੱਕ ਤਾਂ ਫਲੋਰਾਈਡ ਪਾਇਆ ਜਾਂਦਾ ਜਿਹੜੀ ਅਸੀਂ ਪੇਸਟ ਕਰਦੇ ਹਾਂ ਨਾ ਬੁਰਸ਼ ਕਰਨ ਵਾਲੀ, ਉਸ ਪੇਸਟ ਦੇ ਅੰਦਰ ਫਲੋਰਾਈਡ ਪਾਇਆ ਜਾਂਦਾ ਵਾ। ਇਹ ਜਾਣ ਬੁੱਝ ਕੇ ਪਾਇਆ ਜਾਂਦਾ ਵਾ, ਅਸਲ 'ਚ ਉਹਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਆ, ਅਸਲ 'ਚ ਹੈ ਹੀ ਨਹੀਂ ਹੈ ਜ਼ਰੂਰਤ। ਉਹ ਇਸ ਕਰਕੇ ਪਾਇਆ ਜਾਂਦਾ ਵਾ ਵੀ ਸਾਡੀ ਤੀਸਰੀ ਅੱਖ ਖੁੱਲ੍ਹੇ ਨਾ ਅਤੇ ਸਾਨੂੰ ਇੱਕ ਆਦਤ ਪਾਈ ਜਾਂਦੀ ਹੈ, ਕਿਉਂਕਿ ਉਹ ਚਾਹੁੰਦਾ ਹੀ ਸਿਸਟਮ ਕਿ ਕੋਈ ਇਹੋ ਜਿਹੀ ਚੀਜ਼ ਹੋਏ ਜਿਹਦੇ ਨਾਲ ਸਾਡੀ ਤੀਸਰੀ ਅੱਖ ਲਗਾਤਾਰ ਬਲੋਕ ਰਹੇ, ਖੁੱਲ੍ਹੇ ਨਾ। ਇੱਦਾਂ ਦੀ ਕੋਈ ਚੀਜ਼ ਚਾਹੁੰਦੇ ਸੀ ਅਤੇ ਫਿਰ ਸਾਨੂੰ ਉਹ ਚੀਜ਼ ਸਾਡੇ ਸਰੀਰ ਦੇ ਅੰਦਰ ਵੀ ਘੱਲਣੀ ਪੈਣੀ। ਫਿਰ ਉਹਨੂੰ ਸਿਸਟਮ ਹੀ ਇੱਦਾਂ ਦਾ ਮਤਲਬ ਕਰਨਾ ਪੈਣਾ ਸੀ ਕਿ ਸਾਨੂੰ ਉਹ ਕਰਦੇ ਵੀ ਰਹੀਏ ਅਤੇ ਸਾਨੂੰ ਉਹਦਾ ਪਤਾ ਵੀ ਨਾ ਲੱਗੇ ਅਤੇ ਉਹ ਚੀਜ਼ ਵਧੀਆ ਵੀ ਹੋ ਜਾਏ ਸਾਡੇ ਲਈ। ਇਸ ਕਰਕੇ ਉਹਨਾਂ ਬੁਰਸ਼ ਲੈ ਕੇ ਆਉਂਦਾ ਪੇਸਟ ਕਰਨ ਵਾਲਾ, ਤਾਂ ਕਿ ਸਾਨੂੰ ਰੋਜ਼ ਇੱਕ ਰੋਜ਼ਾਨਾ ਇੱਕ ਆਦਤ ਪਾ ਦਿੱਤੀ ਜਾਏ, ਅਸੀਂ ਰੋਜ਼ ਬੁਰਸ਼ ਕਰੀਏ, ਜਿਹਦੇ ਨਾਲ ਸਾਡੇ ਜੀਭ ਦੇ ਉੱਪਰ ਜਦੋਂ ਉਹ ਕੈਮੀਕਲ ਲੱਗੂਗਾ, ਫਲੋਰਾਈਡ ਲੱਗੂਗਾ, ਹੋਰ ਵੀ ਕਾਫੀ ਕੈਮੀਕਲ ਜਿਹੜੇ ਬੜੇ ਨੁਕਸਾਨ ਹੈ, ਫਲੋਰਾਈਡ ਲੱਗੂ ਲੱਗੂਗਾ ਜੀਭ ਦੇ ਦੁਆਰਾ ਅਸੀਂ ਅੰਦਰ ਘੱਲਾਂਗੇ ਅਤੇ ਸਾਡੀ ਤੀਸਰੀ ਅੱਖ ਦੇ ਉੱਪਰ ਬਲੋਕ ਹੋ ਜਾਊਗਾ ਇਹ ਤਾਂ। ਇਸ ਕਰਕੇ ਪੇਸਟ ਦੇ ਅੰਦਰ ਬੁਰਸ਼ ਕਰਨ ਵਾਲੀ ਤੇ ਫਲੋਰਾਈਡ ਪਾਇਆ ਜਾਂਦਾ। ਅਤੇ ਜਿਹੜਾ ਦੱਸਿਆ ਜਾਂਦਾ ਵੀ ਦੰਦਾਂ ਦੇ ਉੱਪਰ ਖੱਟਾ ਖੱਟਾ ਹੋ ਜਾਂਦਾ ਜੇ ਬੁਰਸ਼ ਨਾ ਕਰਾਂਗੇ, ਹੈ ਨਾ, ਇਹ ਵੀ ਫਾਲਤੂ ਦੀ ਚੀਜ਼ ਹੈ। ਜਿਹੜਾ ਖੱਟਾ ਖੱਟਾ ਹੋ ਜਾਂਦਾ ਉਹ ਸਾਡੀ ਸਿਹਤ ਲਈ ਵਧੀਆ ਵਾ, ਪਰ ਸਿਸਟਮ ਨੇ ਕੀ ਕੀ ਸਮਝਾਇਆ ਵਾ, ਉਹ ਨਹੀਂ ਨਹੀਂ ਸਾਡੇ ਤਾਂ ਦੰਦ ਜੀ ਚਿੱਟੇ ਹੋਣੇ ਚਾਹੀਦੇ ਆ, ਇਸ ਨੂੰ ਘਸੀ ਜਾਓ ਘਸੀ ਜਾਓ। ਯਾਨੀ ਕਿ ਜਿਹੜੇ ਇੰਨੇ ਵਧੀਆ ਜਿਹੜੇ ਜਰਮਸ ਆ, ਹੈ ਨਾ, ਕੀਟਾਣੂ ਆ, ਜੋ ਸਾਡੇ ਵਧੀਆ ਲਈ ਆ, ਜੋ ਸਾਡੇ ਜਿਹੜੇ ਦੰਦ ਦੇ ਉੱਪਰ ਜਮ੍ਹਾਂ ਹੁੰਦੇ ਆ ਸਾਡੀ ਸਿਹਤ ਵਧੀਆ ਲਈ। ਪਰ ਸਾ ਸਾਨੂੰ ਕੀ ਸਮਝਾਇਆ ਜਾਂਦਾ ਵਾ, ਉਹਨੂੰ ਮਤਲਬ ਵੀ ਲਾ ਦਿਓ, ਹਰੇਕ ਬੁਰਸ਼ ਕਰਕੇ ਉਹ ਚਿੱਟੇ ਕਰਦੇ ਰਹੋ। ਇਹ ਸਭ ਫਾਲਤੂ ਦੀ ਗੱਲਾਂ ਵਾ, ਸਾਡੇ ਦਿਮਾਗ ਦੇ ਅੰਦਰ ਬਿਠਾਇਆ ਜਾਂਦਾ। ਜਿਵੇਂ ਪੁਰਾਣੇ ਟਾਈਮ 'ਤੇ ਜਿਹੜਾ ਦਹੀਂ ਹੁੰਦਾ ਖੱਟਾ ਹੁੰਦਾ ਸੀ, ਸਾਨੂੰ ਕਿ ਹੁਣ ਕੀ ਦੱਸਿਆ ਜਾਂਦਾ, ਦਹੀਂ ਚਿੱਟਾ ਖਾਣਾ ਚਾਹੀਦਾ, ਹੈ ਨਾ, ਇੱਦਾਂ ਵਗੈਰਾ ਵਗੈਰਾ। ਵੈਸੇ ਤਾਂ ਪੁਰਾਣੀਆਂ ਗੱਲਾਂ ਬਸ ਉਦਾਹਰਨ ਦੇ ਲਈ ਤੌਰ 'ਤੇ ਦੱਸਣ ਡਿਆ ਵਾਂ। ਇਹਨਾਂ ਨੇ ਸਾਡੇ ਅੰਦਰ ਸਮਝਾਇਆ ਵਾ। ਇੱਕ ਤਾਂ ਇਹਨਾਂ ਦੱਸਿਆ ਵੀ ਬਿਮਾਰੀਆਂ ਖਤਮ ਹੁੰਦੀਆਂ ਤੁਸੀਂ ਬੁਰਸ਼ ਕਰੋ, ਦੰਦ ਚਿੱਟੇ ਕਰੋ, ਵਧੀਆ ਕਰੋ, ਫਾਲਤੂ ਦੀ ਚੀਜ਼ਾਂ ਵਾ ਇਹ ਬਸ ਸਾਨੂੰ ਉਸ ਪਾਸੇ ਲੈ ਕੇ ਜਾਣ ਦੇ ਲਈ। ਇੱਕ ਫਲੋਰਾਈਡ ਪਾਇਆ, ਇਸ ਦੇ ਲਈ ਤੁਸੀਂ ਨਾ ਦਾਤਣ ਵੀ ਕਰ ਸਕਦੇ ਜੋ ਨਹੀਂ ਸੈੱਟ ਬਹਿੰਦੀ ਗੱਲ, ਇਹ ਕੋਈ ਏਡੀ ਚੱਕਰ ਨਹੀਂ ਹੈ, ਪਰ ਤੁਹਾਡੇ 'ਤੇ ਆ। ਪਹਿਲਾਂ ਪੁਰਾਣੇ ਟਾਈਮ 'ਤੇ ਦਾਤਣ ਕਰਦੇ ਹੁੰਦੇ ਸੀ, ਬਾਅਦ 'ਚ ਬੁਰਸ਼ ਦੇ ਉੱਪਰ ਆ ਗਏ, ਹੈ ਨਾ। ਇਹ ਜਾਣ ਬੁੱਝ ਕੇ ਕੀਤਾ ਗਿਆ ਵਾ। ਇਹ ਇਹ ਪੁਰਾਣਾ ਸਿਸਟਮ ਜਿਹੜਾ ਕੰਟਰੋਲ ਕਰਨ ਵਾਲਾ ਉਹਨਾਂ ਸਭ ਕੁਝ ਕੀਤਾ।
ਫਿਰ ਫਲੋਰਾਈਡ ਜਿਹੜਾ ਪਾਇਆ ਜਾਂਦਾ ਵਾ, ਉਹ ਪਾਇਆ ਜਾਂਦਾ ਜਿਹੜਾ ਅਸੀਂ ਸ਼ਹਿਰਾਂ ਦੇ ਅੰਦਰ ਪਾਣੀ ਮਿਲਦਾ ਵਾ ਨਾ, ਪਾਣੀ ਇਹ ਸ਼ਹਿਰਾਂ ਦੇ ਅੰਦਰ ਜਿਹੜੀ ਟੂਟੀਆਂ ਲੱਗੀਆਂ ਹੁੰਦੀਆਂ, ਉਹਨਾਂ ਦੇ ਅੰਦਰ ਜਿਹੜਾ ਪਾਣੀ ਆਉਂਦਾ ਵਾ, ਉਹਦੇ ਅੰਦਰ ਜਾਣ ਬੁੱਝ ਕੇ ਫਲੋਰਾਈਡ ਮਿਲਾਇਆ ਜਾਂਦਾ, ਜਿਹੜੇ ਕਿ ਸਾਇੰਟੀਫਿਕ ਪ੍ਰੂਫ ਵੀ ਇਹ ਬੋਲਦੇ ਆ ਤੁਹਾਨੂੰ ਫਲੋਰਾਈਡ ਮਿਲਾਉਣ ਦੀ ਜ਼ਰੂਰਤ ਨਹੀਂ ਆ, ਫਿਰ ਵੀ ਮਿਲਾਇਆ ਜਾਂਦਾ ਵਾ ਸ਼ਹਿਰਾਂ ਦੇ ਅੰਦਰ। ਇਸ ਕਰਕੇ ਪਾਣੀ ਦੇ ਅੰਦਰ ਇਹ ਤੱਕ ਮਿਲਾਇਆ ਜਾਂਦਾ ਵਾ। ਉਹਦੇ ਕਾਰਨ ਕਈ ਦਿੱਤੇ ਜਾਂਦੇ, ਖਰਾਬ ਖਰੂਬ ਨਹੀਂ ਹੁੰਦਾ, ਬੜੇ ਕਾਰਨ ਆ, ਪਰ ਅਸਲੀ ਮਤਲਬ ਵੀ ਉਹ ਬਸ ਕਾਰਨ ਤਾਂ ਉਹਨਾਂ ਫਿਰ ਬਣਾਉਣੇ ਹੁੰਦੇ ਨੇ, ਲੋਕਾਂ ਨੇ ਫਿਰ ਪੁੱਛਣਾ ਹੀ ਹੁੰਦਾ ਵੀ ਕਿਉਂ ਪਾਉਂਦੇ ਜੋ। ਅਸਲ 'ਚ ਉਹਦੀ ਜ਼ਰੂਰਤ ਨਹੀਂ ਆ, ਬਸ ਉਹ ਜਾਣ ਬੁੱਝ ਕੇ ਤਾਂ ਕਿ ਸਾਡੇ ਸਰੀਰ ਦੇ ਅੰਦਰ ਬਹੁਤ ਜ਼ਿਆਦਾ ਫਲੋਰਾਈਡ ਆ ਜੇ, ਸਾਡੀ ਤੀਸਰੀ ਅੱਖ ਨਾ ਖੁੱਲ੍ਹੇ ਅਤੇ ਸਾਨੂੰ ਸੱਚ ਦਾ ਨਾ ਪਤਾ ਲੱਗੇ, ਸਿੱਧੀ ਜਿਹੀ ਗੱਲ ਹੈ। ਅਤੇ ਤੀਸਰੀ ਅੱਖ ਖੁੱਲ੍ਹੂਗੀ ਤਾਂ ਹੀ ਅਸੀਂ ਪੰਜਵੀਂ ਡਿਮੈਂਸ਼ਨ ਦੇ ਅੰਦਰ ਜਾਵਾਂਗੇ। ਮੈਂ ਇਹ ਵੀ ਦੱਸਿਆ ਜਾਂਦਾ ਵੀ ਜਿਹੜੀ ਓਲੀ ਅਲੂਮੀਨੀਅਮ ਆ ਨਾ, ਉਹ ਵੀ ਸਾਡੀ ਤੀਸਰੀ ਅੱਖ ਨੂੰ ਬਲੋਕ ਕਰਕੇ ਰੱਖਦਾ ਵਾ। ਅਤੇ ਅਲੂਮੀਨੀਅਮ ਪਾਇਆ ਜਾਂਦਾ ਵਾ ਜਿਹੜੇ ਸਾਡੇ ਸਰੀਰ ਦੇ ਅੰਦਰ ਵੈਕਸੀਨ ਲਵਾਈ ਲਵਾਈਆਂ ਜਾਂਦੀਆਂ ਵਾ ਨਾ, ਇਹ ਚੀਜ਼ਾਂ ਸਾਡੇ ਸਰੀਰ ਦੇ ਅੰਦਰ ਘੱਲੀਆਂ ਜਾਂਦੀਆਂ ਮਹਾਂਮਾਰੀ ਦੇ ਨਾਂ ਦੇ ਉੱਪਰ, ਜਾਂ ਕਿਹਾ ਜਾਂਦਾ ਵੀ ਇਹ ਬਹੁਤ ਚੀਜ਼ ਵਧੀਆ ਵਾ, ਤੁਸੀਂ ਲਵਾਓ। ਜਾਂ ਜਿਹੜੇ ਜਹਾਜ਼ ਦੇ ਨਾਲ ਕੈਮੀਕਲ ਅਤੇ ਹੈਵੀ ਮੈਟਲ ਦੀ ਸਪਰੇਅ ਹੁੰਦੀ ਹੈ, ਕੈਮਟਰੇਲਸ ਹੁੰਦੇ ਆ ਨਾ, ਉਹਦੇ ਨਾਲ ਵੀ ਮਤਲਬ ਜਹਾਜ਼ ਦੇ ਮਗਰੋਂ ਦੀ ਉਹ ਕੈਮੀਕਲ ਅਤੇ ਹੈਵੀ ਮੈਟਲ ਥੱਲੇ ਸੁੱਟੇ ਜਾਂਦੇ ਆ, ਜਾਂ ਕਿ ਅਸੀਂ ਸਾਹ ਦੇ ਦੁਆਰਾ, ਜਾਂ ਫਿਰ ਜਦੋਂ ਮੀਂਹ ਆਉਂਦਾ ਤਾਂ ਉਸ ਮੀਂਹ ਦੀ ਡਰੋਪਾਂ ਦੇ ਅੰਦਰ ਉਹ ਜਿਹੜਾ ਕੈਮੀਕਲ ਜੁੜ ਜਾਂਦਾ ਵਾ ਅਤੇ ਫਿਰ ਮੀਂਹ ਪੈਂਦਾ ਵਾ, ਕਿਸਾਨ ਦੀ ਫਸਲ ਦੇ ਅੰਦਰ ਪੈਂਦਾ ਵਾ। ਜਦੋਂ ਕਿਸਾਨ ਦੀ ਫਸਲ ਹੁੰਦੀ ਹੈ ਮਿੱਟੀ ਦੇ ਦੁਆਰਾ, ਤਾਂ ਉਹੀ ਕੈਮੀਕਲ ਉਹਦੇ ਅੰਦਰ ਆਉਂਦੇ ਆ ਅਤੇ ਜਦੋਂ ਉਹੀ ਅਸੀਂ ਖਾਂਦੇ ਹਾਂ, ਜਿਵੇਂ ਆਟਾ ਖਾ ਲਿਆ, ਉਹ ਆਟੇ ਦੇ ਅੰਦਰ ਉਹ ਹੈਵੀ ਮੈਟਲ ਆ ਜਾਣੇ। ਜਿਵੇਂ ਐ ਐਲੂਮੀਨੀਅਮ ਆ ਗਿਆ, ਹੋਰ ਵੀ ਕਾਫੀ ਕੁ ਆਉਂਦੇ ਆ, ਸਿਲਵਰ ਆਇਓਡਾਈਡ ਵੀ ਆਉਂਦਾ, ਕਾਫੀ ਕੁਝ ਆਉਂਦਾ। ਐਲੂਮੀਨੀਅਮ ਆ ਗਿਆ, ਅਸੀਂ ਖਾ ਲਿਆ ਤਾਂ ਉਹਦੇ ਨਾਲ ਸਾਡੀ ਤੀਸਰੀ ਅੱਖ ਬਲੋਕ ਹੋ ਗਈ, ਹੈ ਨਾ। ਇਹ ਤਾਂ ਇਹ ਤਾਂ ਇਸ ਤੋਂ ਬਗੈਰ ਤੀਸਰੀ ਅੱਖ ਬਲੋਕ ਕਰਨ ਲਈ ਮੈਂ ਵੀ ਸੁਣਿਆ ਵੀ ਜਿਹੜਾ ਗਲਾਈਫੋਸੇਟ ਆ ਨਾ, ਉਹਦੇ ਨਾਲ ਸਾਡੀ ਤੀਸਰੀ ਅੱਖ ਗਲਾਈਫੋਸੇਟ ਕਿਹੜਾ?
ਬੰਦ ਹੁੰਦੀ।
ਜਿਹੜਾ ਟੂ ਫੋਰ ਡੀ ਹੈ, ਜਿਹੜੀ ਅਸੀਂ ਸਪਰੇਅ ਕਰਦੇ ਹਾਂ ਬੰਨਿਆਂ ਦੇ ਉੱਪਰ ਘਾਹ ਮਾਰਨ ਦੇ ਲਈ, ਕਾਫੀ ਜ਼ਿਆਦਾ ਮਸ਼ਹੂਰ ਸੀ। ਉਹ ਜਿਹੜਾ ਟੂ ਫੋਰ ਡੀ ਨਾ, ਉਹ ਇਸ ਕਰਕੇ ਹੀ ਵੀ ਕਿਉਂਕਿ ਉਹਦੇ ਅੰਦਰ ਜਿਹੜਾ ਗਲਾਈਫੋਸੇਟ ਸੀ ਨਾ ਕੈਮੀਕਲ, ਉਹ ਬਹੁਤ ਹੀ ਜ਼ਿਆਦਾ ਮਤਲਬ ਵੀ ਜ ਮਤਲਬ ਵੀ ਇੱਦਾਂ ਕਹਿ ਲਓ ਸ਼ਕਤੀਸ਼ਾਲੀ, ਜਿਹਦੇ ਕਰਕੇ ਉਹ ਯਾਨੀ ਕਿ ਘਾਹ ਬਹੁਤ ਜ਼ਿਆਦਾ ਛੇਤੀ ਮਾਰ ਦਿੰਦਾ ਸੀ। ਕਿਸਾਨ ਵਰਤਦੇ ਆ ਖੇਤੀਬਾੜੀ ਦੇ ਅੰਦਰ, ਬੰਨਿਆਂ ਦੇ ਉੱਤੇ ਜ਼ਿਆਦਾਤਰ ਵਰਤਦੇ ਆ ਅਤੇ ਵਿੱਚ ਵੀ ਸ਼ਾਇਦ ਕਈ ਵਰਤਦੇ ਆ। ਉਹ ਟੂ ਫੋਰ ਡੀ ਦਾ ਉਹਦੇ ਅੰਦਰ ਜਿਹੜਾ ਕੈਮੀਕਲ ਗਲਾਫੋਸ ਗਲਾਈਫੋਸੇਟ, ਉਹਦੇ ਨਾਲ ਸਾਡੀ ਤੀਸਰੀ ਅੱਖ ਇਸ ਕਰਕੇ ਇਹ ਸਭ ਰਿਸਰਚ ਬੇਸ 'ਤੇ ਹੁੰਦਾ, ਐਵੇਂ ਨਹੀਂ ਸਾਨੂੰ ਉਹ ਕੈਮੀਕਲ ਲਿਆਂਦੇ ਜਾਂਦੇ।
ਬੰਦ ਹੁੰਦੀ।
ਵੈਸੇ ਤਾਂ ਬੈਨ ਹੋਇਆ ਸੀ ਕਾਫੀ ਦੇਸ਼ਾਂ ਦੇ ਅੰਦਰ ਗਲਾਈਫੋਸੇਟ ਟੂ ਫੋਰ ਡੀ, ਪਰ ਫਿਰ ਵੀ ਮਤਲਬ ਵਿਕਦਾ ਰਿਹਾ। ਮੈਨੂੰ ਨਹੀਂ ਪਤਾ ਹੁਣ ਵਿਕਦਾ ਕਿ ਨਹੀਂ, ਹੁਣ ਹੋ ਸਕਦਾ ਹੋਰ ਕੋਈ ਕੈਮੀਕਲ ਆ ਗਿਆ। ਹਰੇਕ ਕੈਮੀਕਲ ਜਿਹੜਾ ਰਿਸਰਚ ਰਿਸਰਚ ਬੇਸ 'ਤੇ ਆਉਂਦਾ ਵੀ ਸਾਡੀ ਕਿਵੇਂ ਸਾਡੇ ਸਰੀਰ ਦਾ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਬੰਦ ਕਰਕੇ ਰੱਖਿਆ ਜਾਏ, ਸਾਨੂੰ ਸ਼ਿਫਟ ਨਾ ਹੋਣ ਦਿੱਤਾ ਜਾਏ। ਇਸ ਕਰਕੇ ਥੋੜ੍ਹਾ ਗਲਾਈਫੋਸੇਟ ਹੁੰਦਾ ਵਾ, ਉਹ ਜਾਣ ਬੁੱਝ ਕੇ ਜਦੋਂ ਅਸੀਂ ਸਪਰੇਅ ਕਰਦੇ ਹਾਂ ਤਾਂ ਉਹ ਉਹ ਚੀਜ਼ਾਂ ਫਿਰ ਅਸੀਂ ਖਾਂਦੇ ਹਾਂ ਅਤੇ ਫਿਰ ਸਾਡੇ ਸਰੀਰ ਦੇ ਅੰਦਰ ਗਲਾਈਫੋਸੇਟ ਆਉਂਦਾ ਵਾ ਅਤੇ ਸਾਡੀ ਤੀਸਰੀ ਅੱਖ ਨਹੀਂ ਖੁੱਲ੍ਹਦੀ। ਇਹ ਤੋਂ ਇਹ ਤਾਂ ਹੋ ਗਿਆ ਮਤਲਬ ਤੀਸਰੀ ਅੱਖ ਬਲੋਕ ਆ। ਇਸ ਕਰਕੇ ਸਰੀਰ ਸਾਡੇ ਸਰੀਰ ਦੇ ਅੰਦਰ ਜਿੰਨੇ ਵੀ ਹਿੱਸੇ ਆ, ਉਹਨਾਂ ਨੇ ਵੀ ਨਾ ਮਤਲਬ ਖੁੱਲ੍ਹੇ, ਇਸ ਕਰਕੇ ਕਾਫੀ ਕੁਝ ਕੀਤਾ ਜਾਂਦਾ। ਜਿਵੇਂ ਹੁਣ ਵੈਕਸੀਨ ਉਹ ਲਵਾਈਆਂ ਗਈਆਂ ਸੀ ਹੈ ਨਾ ਮਹਾਂਮਾਰੀ ਦੇ ਨਾਂ ਦੇ ਉੱਪਰ। ਹੁਣ ਮੈਨੂੰ ਨਹੀਂ ਪਤਾ ਇਹ ਮਤਲਬ ਜਿਹੜੀ ਵੀਡੀਓ ਬਲੋਕ ਨਾ ਕਰਦੇ ਨੇ, ਮੈਨੂੰ ਪੱਕਾ ਨਹੀਂ ਪਤਾ। ਮਤਲਬ ਵੀ ਉਹ ਜਿਹੜੀ ਵੈਕਸੀਨ ਲਵਾਈਆਂ ਜਾਂਦੀਆਂ, ਉਹਨਾਂ ਦੇ ਅੰਦਰ ਵੀ ਇਹੋ ਜਿਹੀਆਂ ਚੀਜ਼ਾਂ ਘੱਲੀਆਂ ਜਾਂਦੀਆਂ ਵਾ ਹੈਵੀ ਮੈਟਲ, ਅਤੇ ਜਿਹਦੇ ਨਾਲ ਕਾਫੀ ਕੁਝ ਘੱਲਿਆ ਜਾਂਦਾ, ਤਾਂ ਸਾਡਾ ਸਰੀਰ ਜਿਹੜਾ ਵਾ ਉਹ ਜਿਹੜਾ ਅਸਲੀ ਊਰਜਾ ਜੋ ਊਰਜਾਵਾਂ ਆਉਂਦੀਆਂ ਉਹਨੂੰ ਮਤਲਬ ਵੀ ਵਧੀਆ ਤਰੀਕੇ ਨਾਲ ਨਾ ਅਬਜ਼ੋਰਬ ਕਰੇ, ਅਤੇ ਜਿਹੜੀਆਂ ਇਹ ਸਿਸਟਮ ਸਾਨੂੰ ਕੰਟਰੋਲ ਕਰਨ ਵਾਲੇ ਆ ਉਹ ਫਰੀਕੁਐਂਸੀਆਂ ਨੂੰ ਛੱਡ ਕੇ ਟੈਕਨੋਲੋਜੀ ਦੇ ਨਾਲ ਸਾਨੂੰ ਉਹ ਸੁਪਨੇ ਤੋਂ ਸੰਭਾਲ ਕੇ ਰੱਖਿਆ ਜਾਏ। ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਹੈਵੀ ਮੈਟਲ ਸਾਡੇ ਸਰੀਰ ਦੇ ਅੰਦਰ ਘੱਲ ਦਿੱਤੇ ਜਾਂਦੇ ਆ। ਜਿਵੇਂ ਪੈਕਟ ਬੰਦ ਚੀਜ਼ਾਂ ਉਹਦੇ ਦੁਆਰਾ ਘੱਲੇ ਜਾਂਦੇ ਆ, ਉਹ ਹੈਵੀ ਮੈਟਲ ਤੋਂ ਘੱਲੇ ਜਾਂਦੇ, ਜਿਹੜੇ ਜਹਾਜ਼ ਦੇ ਮਗਰ ਚਿ ਚਿੱਟੀ ਲੀਕ ਪੈਂਦੀ ਆ, ਕੈਮਟਰੇਲਸ ਬੋਲਦੇ, ਉਹਦੇ ਨਾਲ ਤਾਂ ਘੱਲੇ ਜਾਂਦੇ ਆ, ਵੈਕਸੀਨ ਦੁਆਰਾ ਵੀ ਘੱਲੇ ਜਾਂਦੇ ਆ।
ਅਤੇ ਹਵਾ ਦੁਆਰਾ, ਕਾਫੀ ਤਰੀਕੇ ਦੇ ਨਾਲ, ਪਾਣੀ ਦੁਆਰਾ ਵੀ ਘੱਲੇ ਜਾਂਦੇ ਹੈ ਨਾ, ਖਾਣੇ ਖੂਣੇ ਦੁਆਰਾ ਇੱਦਾਂ ਹੁੰਦਾ ਵਾ। ਅਤੇ ਕਾਫੀ ਚੀਜ਼ਾਂ ਵਾ ਇਹਦੇ ਅੰਦਰ। ਜਿਹੜਾ ਵੈਕਸੀਨ ਲੱਗੀ ਉਹਦੇ ਅੰਦਰ ਵੀ ਇਹੋ ਜਿਹੀ ਚੀਜ਼ ਸੀ ਜੋ M R N A base ਦੇ ਉੱਪਰ ਟੀਕਾ ਸੀ, M R M R N A base ਦੇ ਉੱਪਰ, ਤਾਂ ਕਿ ਸਾਡਾ ਜਿਹੜਾ ਡੀ ਐਨ ਏ ਉਹ ਚੇਂਜ ਹੋ ਜਾਏ ਅਤੇ ਜਿਹੜੇ ਸਾਡੀਆਂ ਡੀ ਐਨ ਏ ਦਾ ਇੱਕ ਹਿੱਸਾ ਵਾ ਜਿਹੜਾ ਐਕਟੀਵੇਟ ਹੋਣ ਦੇ ਲਈ ਤਿਆਰ ਹੋਣ ਡਿਆ ਵਾ, ਸ਼ਿਫਟ ਹੋਣ ਦੇ ਲਈ ਹੈ ਨਾ, ਉਹ ਐਕਟੀਵੇਟ ਨਾ ਹੋਵੇ ਤਾਂ ਸਾਡਾ ਸਰੀਰ ਦਾ ਉਹ ਉੱਥੇ ਹੀ ਰਹਿ ਜਾਏ, ਜਿਸ ਨੂੰ ਗੋਡ ਜੀਨ ਵੀ ਕਿਹਾ ਜਾਂਦਾ, ਸ਼ਾਇਦ ਗੋਡ ਸਟਰਿੰਗ ਵੀ ਕਿਹਾ ਜਾਂਦਾ ਵਾ। ਇਹਦੀ ਕਾਫੀ ਰਿਸਰਚ ਵੀ ਹੋਈ ਅਤੇ ਇਹ ਵੀ ਕਾਫੀ ਗੱਲਾਂ ਅਤੇ ਯਾਨੀ ਕਿ ਇਹ ਰਿਸਰਚ ਵੀ ਚਲੋ ਦੱਸ ਹੀ ਦਿੰਦਾ ਮੈਂ। ਇੱਕ ਰਿਸਰਚ ਹੋਈ ਵੀ ਦੋ ਹਿੱਸਿਆਂ ਦੇ ਵਿੱਚ ਲੋਕਾਂ ਨੂੰ ਵੰਡਿਆ ਗਿਆ ਹੈ ਨਾ। ਇੱਕ ਲੋਕਾਂ ਨੂੰ ਕਿਹਾ ਜਾਂਦਾ ਤੁਸੀਂ ਧਿਆਨ ਕਰਨਾ ਵਾ, ਦੂਸਰੇ ਨੂੰ ਆਖਿਆ ਜਾਂਦਾ ਤੁਸੀਂ ਧਿਆਨ ਨਹੀਂ ਕਰਨਾ ਨਾ ਇੱਦਾਂ। ਅਤੇ ਵੇਖਿਆ ਜਾਂਦਾ ਵੀ ਦੋਵਾਂ ਦੀ ਜ਼ਿੰਦਗੀ ਦੇ ਅੰਦਰ ਕੀ ਫਰਕ ਪੈਂਦਾ ਵਾ ਹੈ ਨਾ। ਅਤੇ ਉਹਨਾਂ ਦੇ ਹਾਲਾਤ ਇੱਕੋ ਰੱਖੇ ਗਏ, ਬਸ ਇੱਕੋ ਫਰਕ ਸੀ, ਇੱਕ ਕਰਦੇ ਸੀ ਧਿਆਨ, ਇੱਕ ਨਹੀਂ ਕਰਦੇ ਸੀ। ਉਹਨਾਂ ਇਹ ਆਖਿਆ ਜਿਹੜੇ ਵੀ ਧਿਆਨ ਕਰਦੇ ਸੀ ਨਾ, ਉਹਨਾਂ ਦੇ ਕਾਫੀ ਜ਼ਿਆਦਾ ਬਦਲਾਅ ਆਏ, ਉਹਨਾਂ ਦੀ ਕੋਂਸਨਟਰੇਸ਼ਨ ਵੱਧ ਗਈ, ਉਹਨੂੰ ਪੜ੍ਹਾਈ ਦੇ ਵਿੱਚ ਜ਼ਿਆਦਾ ਵਧੀਆ ਗੱਲ ਬਣਨੀ ਸ਼ੁਰੂ ਹੋ ਗਈ, ਉਹ ਕਾਫੀ ਕੁਝ ਵਧੀਆ ਹੋ ਗਿਆ ਹੈ ਨਾ, ਵਧੀਆ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਹੋ ਗਿਆ। ਪਰ ਜਿਹੜੇ ਨਹੀਂ ਹੋ ਨਹੀਂ ਕਰਦੇ ਸੀ ਧਿਆਨ, ਉਹਨਾਂ ਦਾ ਨਹੀਂ ਹੋਇਆ। ਪਰ ਉਹਨੇ ਵੇਖਿਆ ਉਹ ਤਾਂ ਠੀਕ ਆ, ਪਰ ਉਹਨਾਂ ਦੇ ਸਰੀਰ ਦੇ ਅੰਦਰ ਕੀ ਬਦਲਾਅ ਆਇਆ? ਉਹਨਾਂ ਆਖਿਆ ਸਾਡਾ ਸਰੀਰ ਆ ਨਾ, ਉਹਦੇ ਅੰਦਰ ਜਿਹੜਾ ਡੀ ਐਨ ਏ ਆ, ਡੀ ਐਨ ਏ ਦੇ ਅੰਦਰ ਸਟਰਿੰਗ ਹੁੰਦੀਆਂ, ਕੁਝ ਕੁਝ ਸ਼ਬਦ ਵਰਤੇ ਜਾ ਸਕਦੇ ਗਲਤ ਗਲਤ, ਪਰ ਧਿਆਨ ਦੇ ਲਿਓ, ਇਹ ਕੋਈ ਏਡੀ ਜ਼ਰੂਰੀ ਨਹੀਂ, ਜ਼ਰੂਰੀ ਜਾਣਕਾਰੀ। ਉਹਦੇ ਅੰਦਰ ਸ਼ਾਇਦ ਕੋਈ ਸਟਰਿੰਗ ਸੀ, ਉਹ ਸਟਰਿੰਗ ਇੱਕ ਇਹੋ ਜਿਹੀ ਜਿਹੜੀ ਪਹਿਲਾਂ ਐਕਟੀਵੇਟ ਨਹੀਂ ਸੀ, ਪਰ ਜਿਹੜੇ ਲੋਕ ਧਿਆਨ ਕਰਦੇ ਸੀ ਉਹਨਾਂ ਦੀ ਐਕਟੀਵੇਟ ਹੋਣੀ ਸ਼ੁਰੂ ਹੋ ਗਈ, ਜਿਹੜੇ ਨਹੀਂ ਕਰਦੇ ਉਹਨਾਂ ਦੀ ਐਕਟੀਵੇਟ ਨਹੀਂ ਹੋਣੀ ਸ਼ੁਰੂ ਹੋਈ। ਉਹਨਾਂ ਫਿਰ ਦੇਖਿਆ ਇਹਦਾ ਨਾਂ ਕੀ ਦਿੱਤਾ ਜੇ, ਉਹਨਾਂ ਫਿਰ ਉਹਨਾਂ ਦਾ ਨਾਂ ਦਿੱਤਾ ਇਹ ਗੋਡ ਸਟਰਿੰਗ ਹੈ, ਤਾਂ ਗੋਡ ਜੀਨ ਕੁਝ ਇੱਦਾਂ ਦਾ ਨਾਂ। ਅਤੇ ਜਿਹੜਾ ਡੀ ਐਨ ਏ ਦੇ ਸਟਰਿੰਗ ਹੈ ਨਾ ਜਿਹੜੀ ਹੈ ਨਾ, ਉਹ ਬ ਉਹ ਮਤਲਬ ਵੀ ਉਹ ਜਿਹੜੀ ਐਕਟੀਵੇਟ ਨਾ ਹੋਵੇ, ਇਸ ਕਰਕੇ ਉਹ ਵੈਕਸੀਨ ਲਵਾਈਆਂ ਗਈਆਂ M R N A base ਦੇ ਉੱਪਰ। ਤੋ ਉਹ ਜਿਹੜੀ ਰਿਸਰਚ ਹੋਈ ਉਹਦੇ 'ਚ ਇਹ ਦੱਸਿਆ ਗਿਆ ਵੀ ਜਦੋਂ ਧਿਆਨ ਕਰਦੇ ਉਹ ਐਕਟੀਵੇਟ ਹੁੰਦੀ ਹੈ, ਅਤੇ ਜਦੋਂ ਐਕਟੀਵੇਟ ਹੁੰਦੀ ਤਾਂ ਸਾਡੇ ਅੰਦਰ ਸ਼ਕਤੀਆਂ ਵਗੈਰਾ ਵਗੈਰਾ ਹੁੰਦੀਆਂ। ਇਸ ਕਰਕੇ ਜਾਣ ਬੁੱਝ ਕੇ ਪਲੈਨਿੰਗ ਦੇ ਹਿਸਾਬ ਨਾਲ ਹੁੰਦਾ ਵਾ, ਜੋ ਕੁਝ ਵੀ ਸਾਡੇ ਉੱਪਰ ਥੋਪਿਆ ਜਾਂਦਾ ਇਹ ਇੱਦਾਂ। ਇਹ ਬਹੁਤ ਹੀ ਚੀਜ਼ਾਂ ਸਾਡੇ ਖਾਣੇ ਦੇ ਅੰਦਰ ਮਿਲਾਈਆਂ ਜਾਂਦੀਆਂ ਵਾ ਅਤੇ ਇੱਦਾਂ ਵਾ। ਅਤੇ ਇਹਦਾ ਇੱਕੋ ਹੀ ਤਰੀਕਾ ਵਾ, ਸਾਡੀ ਫਰੀਕੁਐਂਸੀ ਵਧਾਓ। ਤੁਸੀਂ ਮਤਲਬ ਵੀ ਸਰੀਰ ਦੇ ਅੰਦਰ ਬ ਫਾਲਤੂ ਚੀਜ਼ਾਂ ਬਾਹਰ ਕੱਢ ਵੀ ਸਕਦੇ ਜੋ ਸਰੀਰਕ ਤਰੀਕੇ ਦੇ ਨਾਲ, ਮਤਲਬ ਖਾਣਾ ਖੂਣਾ ਕਰਕੇ ਜਾਂ ਉਹ। ਪਰ ਜਿਹੜੀ ਊਰਜਾ ਦੇ ਲੈਵਲ ਦੇ ਉੱਪਰ ਆ ਜਾਂ ਡੀ ਐਨ ਏ ਦੇ ਅੰਦਰ ਆ, ਉਹਦੀ ਇੱਕ ਅਜੇ ਤੱਕ ਕੋਈ ਵੀ ਇਹੋ ਜਿਹਾ ਹੱਲ ਨਹੀਂ ਆਇਆ ਵੀ ਉਹ ਜਿਹੜੀ ਸਾਡੇ ਸਰੀਰ ਦੇ ਅੰਦਰ ਇੰਨੇ ਸਮੇਂ ਤੋਂ ਗੰਦ ਮੰਦ ਭਰਿਆ ਪਿਆ, ਹੈਵੀ ਮੈਟਲ ਜਾਂ ਨੈਨੋ ਪਾਰਟੀਕਲ ਜੋ ਵੀ ਘੱਲੇ ਜਾਂਦੇ ਹਨ, ਉਹਦਾ ਇਹ ਹਿਸਾਬ ਆ। ਨੈਨੋ ਪਾਰਟੀਕਲ 'ਤੇ ਵੀ ਇਹ ਵੀ ਹਿਸਾਬ ਆ, ਮਤਲਬ ਹੁਣ ਕੁ ਕੁਝ ਲੋਕਾਂ ਨੇ ਇਹ ਵੀ ਸ਼ੁਰੂ ਕਰਤਾ ਵੀ ਤੁਸੀਂ ਸਰੀਰ ਦੇ ਅੰਦਰ ਨੈਨੋ ਪਾਰਟੀਕਲ ਘੱਲੋ ਅਤੇ ਤੁਹਾਡੀ ਸਰੀਰ ਦੀ ਸਿਹਤ ਵਧੀਆ ਕਰ ਦੂਗਾ ਨਾ ਇੱਦਾਂ, ਅਤੇ ਸਾਡੇ ਸਰੀਰ ਦੀਆਂ ਬਿਮਾਰੀਆਂ ਠੀਕ ਕਰ ਦੂਗਾ ਜਾਂ ਵੈਕਸੀਨ ਦੁਬਾਰਾ ਵੀ ਘੱਲੀਆਂ ਜਾਣ ਡੀਆਂ ਇੱਦਾਂ ਵੀ। ਅਤੇ ਇੱਦਾਂ ਕਾਫੀ ਕੁਝ ਆ, ਇਹ ਜਾਣ ਬੁੱਝ ਕੇ ਕੀਤਾ ਜਾਣ ਡਿਆ। ਅਤੇ ਜਿਹੜੇ ਇਹ ਵੀ ਦੱਸਿਆ ਜਾਂਦਾ ਵੀ ਜਿਹੜੇ ਬੱਚਿਆਂ ਨੂੰ ਦੋ ਤਿੰਨ ਸਾਲ ਪਹਿਲਾਂ ਜਿਹੜੀ ਵੈਕਸੀਨ ਲਵਾਈ ਗਈ ਸੀ, ਉਹ ਇਸ ਕਰਕੇ ਲਵਾਈ ਗਈ ਸੀ ਤਾਂ ਕਿ ਸਾਨੂੰ ਬਾਂਝ ਬਣਾਇਆ ਜਾਏ ਹੈ ਨਾ। ਅਤੇ ਛੋਟੀਆਂ ਬੱਚੀਆਂ ਕੋਈ ਦਸ ਤੋਂ ਸ਼ਾਇਦ ਕੋਈ ਵੀਹ ਕੁ ਸਾਲ ਤੱਕ ਨਾ ਵਿੱਚ ਵਿੱਚ ਸੀ, ਅਤੇ ਉਹਨਾਂ ਨੂੰ ਇਸ ਦੇ ਨਾਂ 'ਤੇ ਲਗਾਈਆਂ ਗਈਆਂ ਸੀ ਵੀ ਤੁਹਾਨੂੰ ਸਰਵਾਈਕਲ ਕੈਂਸਰ ਨਾ ਹੋਵੇ। ਪਰ ਉਸ ਦੇ ਅੰਦਰ ਇਹ ਚੀਜ਼ ਸੀ ਜਿਹਦੇ ਨਾਲ ਕੀ ਹੁੰਦਾ ਵੀ ਉਹਨਾਂ ਨੇ ਬਾਂਝ ਹੋ ਜਾਣਾ, ਉਹਦੇ ਬੱਚੇ ਪੈਦਾ ਨਹੀਂ ਹੋਣੇ। ਹੁਣ ਇਹ ਵੀ ਰਿਸਰਚ ਇਹ ਸਾਹਮਣੇ ਆਈ ਕਿ ਜਿਨ੍ਹਾਂ ਜਿਨ੍ਹਾਂ ਨੂੰ ਲੱਗੀ ਸੀ ਨਾ, ਅਤੇ ਭੋਪਾਲ ਦੇ ਅੰਦਰ ਜਿਹੜੀ ਕੁੜੀਆਂ ਸੀ ਉਹਨਾਂ ਦਾ ਜਿਹੜਾ ਫਰਟੀਲਿਟੀ ਰੇਟ ਹੈ ਨਾ, ਯਾਨੀ ਬੱਚਾ ਪੈਦਾ ਕਰਨ ਦੀ ਜਿਹੜੀ ਸ਼ਮਤਾ ਵਾ ਨਾ, ਉਹ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਘੱਟ ਗਈ ਹੈ। ਜਾਣ ਬੁੱਝ ਕੇ ਇੱਦਾਂ ਕੀਤਾ ਜਾਣ ਡਿਆ, ਕਿਉਂਕਿ ਇਹਨਾਂ ਨੇ ਹੁਣ ਆਉਣ ਵਾਲੇ ਟਾਈਮ 'ਤੇ ਆਰਟੀਫਿਸ਼ੀਅਲ ਵੂਮ ਵੀ ਲੈ ਕੇ ਆ ਕੇ ਆਉਣੇ ਸ਼ੁਰੂ ਕਰ ਦਿੱਤੀ ਹੈ, ਜਿਹਦੇ ਨਾਲ ਕੀ ਹੁੰਦਾ ਵਾ ਵੀ ਜਿਹੜਾ ਸਾਡਾ ਬੱਚਾ ਵਾ ਨਾ ਮਾਂ ਦੇ ਪੇਟ ਦੇ ਵਿੱਚ ਨਹੀਂ ਹੋਣਾ ਚਾਹੀਦਾ, ਉਹ ਕਹਿੰਦੇ ਆ। ਉਹ ਮਾਂ ਦੇ ਪੇ- ਢਿੱਡ ਤੋਂ ਬਾਹਰ ਬੱਚਾ ਪੈਦਾ ਕਰਨਾ ਸ਼ੁਰੂ ਕਰ ਆਖਦੇ ਆ ਵੀ ਉਹ ਹੋਊਗਾ। ਆਰਟੀਫਿਸ਼ੀਅਲ ਵੂਮ ਆਉਣੀ ਸ਼ੁਰੂ ਹੋ ਗਈ ਆ, ਮਤਲਬ ਵੀ ਉਹ ਬਾਹਰ ਮ- ਲੋਕਾਂ ਦਾ ਬੱਚਾ ਪੈਦਾ ਹੋਊਗਾ। ਜਿਹੋ ਜਿਹਾ ਅਸੀਂ ਦੱਸਾਂਗੇ ਵੀ ਸਾਨੂੰ ਇਹੋ ਇਹੋ ਜਿਹਾ ਬੱਚਾ ਚਾਹੀਦਾ ਵਾ, ਉਹਨਾਂ ਨੇ ਬਾਹਰ ਹੀ ਗਰੋ ਕਰਾ ਦੇਣਾ। ਇਹੋ ਜਿਹੀ ਟੈਕਨੋਲੋਜੀ ਹੈਗੀ, ਪਹਿਲੋਂ ਹੈਗੀ, ਇਹਨਾਂ ਦਿਖਾਵਾ ਕਰਨਾ ਵੀ ਬਹੁਤ ਜ਼ਿਆਦਾ ਮਿਹਨਤ ਕਰਕੇ ਲਿਆਉਣ ਡੇ ਆ, ਆਉਣ ਵਾਲੇ ਟਾਈਮ 'ਤੇ ਆ ਜਾਣਾ ਇੱਦਾਂ। ਮਤਲਬ ਵੀ ਸਾਨੂੰ ਟਰਾਂਸਹਿਊਮਨਿਜ਼ਮ ਦਾ ਜਿਹੜਾ ਏਜੰਡਾ, ਉਹਦੇ ਲਈ ਸਭ ਕੁਝ ਇੱਦਾਂ ਹੋਣ ਡਿਆ ਵਾ। ਮੇਨ ਕਾਰਨ ਉਹ ਵਾ, ਉਹਦੇ ਲਈ ਸਾਨੂੰ ਬਾਂਝ ਬਣਾਉਣਾ ਪੈਣਾ ਵਾ। ਫਿਰ ਲੋਕ ਆਖਣਗੇ ਵਾਕਿਆ ਸਾਡੇ ਕੋਲ ਬੱਚੇ ਤਾਂ ਪੈਦਾ ਹੋਣ ਨਹੀਂ ਡੇ। ਫਿਰ ਆਖਣਗੇ ਤੁਹਾਨੂੰ ਬੱਚੇ ਪੈਦਾ ਕਰਨ ਦੀ ਲੋੜ ਕੀ, ਅਸੀਂ ਬਾਹਰ ਹੀ ਕਰ ਦਿੰਦੇ ਹਾਂ। ਫਿਰ ਆਖਣਗੇ ਤੇ ਬੱਚੇ ਪੈਦਾ ਨਾ ਹੋਣਗੇ, ਫਿਰ ਲੋਕ ਨਹੀਂ ਆਉਣਗੇ। ਫਿਰ ਕਹਿਣਗੇ ਹਾਂ ਵੀ ਜੇ ਲੋਕ ਹੀ ਨਾ ਬੱਚੇ ਪੈਦਾ ਹੋਣਗੇ, ਫਿਰ ਤੁਹਾਨੂੰ ਲੋੜ ਹੀ ਨਹੀਂ, ਤੁਹਾਨੂੰ ਅਮਰ ਕੀਤਾ ਕੀਤਾ ਜਾਊਗਾ। ਤੁਹਾਡੀ ਚੇਤਨਾ ਐਕਸਟਰੈਕਟ, ਤੁਹਾਡੀ ਚੇਤਨਾ ਤੁਹਾਡੇ ਸਰੀਰ ਵਿੱਚੋਂ ਐਕਸਟਰੈਕਟ ਕਰਕੇ ਮਸ਼ੀਨ ਦੇ ਅੰਦਰ ਲਾ ਦਿੱਤੀ ਜਾਊਗੀ, ਤੁਸੀਂ ਅਮਰ ਹੋ ਜਾਓਗੇ। ਜੋ ਕਿ ਤੁਸੀਂ ਪਹਿਲਾਂ ਹੀ ਅਮਰ ਜੋ, ਹੈ ਨਾ। ਤੁਸੀਂ ਚੇਤਨਾ ਲੈ ਲਓ ਜਾਓ, ਤੁਹਾਡਾ ਸਰੀਰ ਵੀ ਨਹੀਂ ਮਰਨਾ, ਤੁਸੀਂ ਖੁਦ ਅਸਲ ਜੋ ਉਹ ਵੀ ਨਹੀਂ ਮਰ ਸਕਦੇ। ਪਰ ਸਾਨੂੰ ਡਰਾਵੇ ਦੇ ਅੰਦਰ ਰੱਖਿਆ ਜਾਂਦਾ, ਤੁਸੀਂ ਮਰ ਜਾਂਦੇ ਜੋ ਅਤੇ ਲੋਕ ਬੱਚੇ ਨਹੀਂ ਪੈਦਾ ਹੋਣ ਡੇ, ਫਿਰ ਤੁਸੀਂ ਆਪਣੀ ਚੇਤਨਾ ਐਕਸਟਰੈਕਟ ਕਰਕੇ ਉਹਦੇ ਅੰਦਰ ਪਾ ਦਿਓ ਮਸ਼ੀਨ ਦੇ ਅੰਦਰ, ਤਾਂ ਕਿ ਤੁਸੀਂ ਮਰੋਗੇ ਨਾ। ਇੱਦਾਂ ਦੀਆਂ ਮਤਲਬ ਮੇਨ ਜਿਹੜਾ ਵਾ ਇਹ ਟਰਾਂਸਹਿਊਮਨਿਜ਼ਮ ਏਜੰਡਾ ਵਾ, ਉਹਦੇ ਕਰਕੇ ਹੋਣ ਡਿਆ। ਉਹ ਏਜੰਡਾ ਲਾਗੂ ਕਰਨ ਦੇ ਲਈ ਸਭ ਕੁਝ ਹੋਣ ਡਿਆ। ਇਹਦੇ ਲਈ ਸਾਨੂੰ ਇਨਫਰਟਾਈਲ ਕਰਨਾ ਪੈਣਾ ਵਾ, ਸਾਨੂੰ ਬਿਮਾਰ ਕਰਨਾ ਪੈਣਾ ਵਾ, ਸਾਡਾ ਡੀ ਐਨ ਏ ਐਕਟੀਵੇਟ ਨਹੀਂ ਹੋਣ ਦੇਣਾ ਪੈਣਾ ਵਾ, ਸਾਡਾ ਜਿਹੜਾ ਦਿਮਾਗ ਦੇ ਨਿਊਰਨ ਉਹ ਜ਼ਿਆਦਾ ਐਕਟੀਵੇਟ ਨਾ ਹੋਣ ਇਸ ਕਰਨਾ ਪੈਣਾ ਵਾ, ਅਤੇ ਸਾਡਾ ਤੀਸਰੀ ਅੱਖ ਨਾ ਖੁੱਲ੍ਹੇ, ਇੱਦਾਂ ਜਾਣ। ਇਹ ਬਹੁਤ ਜ਼ਿਆਦਾ ਜੋਰਾਂ ਸ਼ੋਰਾਂ ਨਾਲ ਇੱਦਾਂ ਚੱਲਦਾ ਪਿਆ ਸੀ ਕੰਮ, ਅਤੇ ਹੁਣ ਕੁਝ ਲੈਵਲ 'ਤੇ ਹੁਣ ਕਰਨ ਡੇ ਆ। ਆਉਣ ਵਾਲੇ ਟਾਈਮ 'ਤੇ ਜਿਹੜਾ ਈਵੈਂਟ ਤੋਂ ਬਾਅਦ ਇਹ ਸਾਰਾ ਠੱਪ ਹੋ ਜਾਣਾ, ਇਹਨਾਂ ਦਾ ਕੱਖ ਨਹੀਂ ਰਹਿਣਾ। ਪਰ ਇਹ ਉਦੋਂ ਤੱਕ ਇਹਨਾਂ ਚਲਾਉਂਦੇ ਰਹਿਣਾ ਇਹ ਇੱਦਾਂ। ਅਤੇ ਇਹਨਾਂ ਦਾ ਇਹ ਵੀ ਏਜੰਡਾ ਵਾ ਇੱਕ ਵੀ ਸਾਨੂੰ ਕੀੜਿਆਂ ਦੇ ਉੱਪਰ ਲਗਾਇਆ ਜਾਣ ਡਿਆ ਵਾ, ਅਤੇ ਕੀੜੇ ਖਾਣ ਦੇ ਲਈ ਸਾਨੂੰ ਮਜਬੂਰ ਕੀਤਾ ਜਾਂਦਾ ਵਾ। ਜਿਹੜੇ ਉੱਪਰ ਬੈਠੇ ਆ ਨਾ ਕੰਟਰੋਲ ਕਰਨ ਵਾਲੇ, ਉਹਨਾਂ ਦੇ ਜਿਹੜੇ ਸਿਸਟਮ ਕੰਟਰੋਲ ਕਰਨ ਵਾਲੇ ਜਿਹੜੇ ਬਿਠਾਏ ਹੋਏ ਆ ਥੱਲੇ ਥੱਲੇ ਵਾਲੇ, ਉਹ ਪ੍ਰਮੋਟ ਕਰਨ ਡੇ ਆ ਵੀ ਤੁਹਾਨੂੰ ਕੀੜੇ ਖਾਣੇ ਚਾਹੀਦੇ ਆ, ਕਿਉਂਕਿ ਕਲਾਈਮੇਟ ਚੇਂਜ ਹੋ ਰਿਹਾ ਵਗੈਰਾ ਵਗੈਰਾ ਇੱਦਾਂ, ਮਤਲਬ ਇਹ ਉਹਦੇ ਲਈ ਆਖਣ ਡੇ ਆ। ਪਰ ਉਹ ਇੱਦਾਂ ਹੈ ਹੋਣ ਕੱਖ ਨਹੀਂ ਡਿਆ, ਸਭ ਸਭ ਕੁਝ ਖੁਦ ਹੀ ਟੈਕਨੋਲੋਜੀ ਨਾਲ ਕਰਨ ਡੇ ਆ। ਅਤੇ ਇੱਦਾਂ ਵਾ, ਅਤੇ ਸਾਨੂੰ ਕੀੜੇ ਜਿਹੜੇ ਖਾਣ ਦੇ ਲਈ ਮਜਬੂਰ ਕੀਤਾ ਜਾਣ ਡਿਆ। ਮੈਂ ਵੀ ਸੁਣਿਆ ਵੀ ਜਿਹੜੇ ਆਉਣ ਵਾਲੇ ਟਾਈਮ 'ਤੇ ਬਰ ਬਰਗਰ ਬੁਰਗਰ ਆਉਣ ਡੇ, ਜਿੰਨੇ ਵੀ ਆਉਣ ਡੇ ਆ, ਵਧੀਆ ਵਧੀਆ ਕੰਪਨੀਆਂ ਜਿਹੜੀਆਂ ਹਾਈ ਲੈਵਲ ਦੀਆਂ ਵਾ, ਹੈ ਨਾ, ਤਾਂ ਉਹਨਾਂ ਦੇ ਅੰਦਰ ਕੀੜੇ ਦੇ ਪਾਊਡਰ ਵੀ ਮਿਲਾ ਕੇ ਪਾਇਆ ਜਾਂਦਾ ਵਾ, ਜਿਹਨੂੰ ਕ੍ਰਿਕਟ ਪਾਊਡਰ ਵੀ ਕਿਹਾ ਜਾਂਦਾ ਸ਼ਾਇਦ ਇੱਦਾਂ। ਅਤੇ ਸਾਨੂੰ ਦੱਸਿਆ ਨਹੀਂ ਜਾਂਦਾ, ਪਰ ਇੱਦਾਂ ਸਭ ਕੁਝ ਕੀਤਾ ਜਾਣ ਡਿਆ, ਜਾਣ ਬੁੱਝ ਕੇ ਕੀਤਾ ਜਾਣ ਡਿਆ। ਜੀ ਐਮ ਓ ਵਾਲੀ ਚੀਜ਼ਾਂ ਖਵਾਉਣੀਆਂ ਜਾਣ ਡੀਆਂ ਵਾ, ਦੇਸੀ ਬੀਜ ਖਤਮ ਕੀਤੇ ਜਾਣ ਡੇ, ਇੱਦਾਂ ਬੜਾ ਕੁਝ ਆ। ਅਤੇ ਇਹਦੇ ਤੋਂ ਉੱਠਣ ਦਾ ਇੱਕੋ ਹੀ ਤਰੀਕਾ ਵਾ, ਮਤਲਬ ਜੇ ਸਰੀਰ ਦੇ ਅੰਦਰ ਗੰਦ ਬਾਹਰ ਕੱਢਣਾ ਵਾ, ਫਰੀਕੁਐਂਸੀ ਦੇ ਬੇਸ ਦੇ ਉੱਪਰ ਕੱਢ ਸਕਦੇ ਹਾਂ, ਜੋ ਉਹ ਰਿਟਰੀਟ ਰਿਟਰੀਟ ਦੇ ਉੱਪਰ ਵੀ ਹੋ ਜਾਂਦਾ ਵਾ। ਜਦੋਂ ਰਿਟਰੀਟ ਦੇ ਉੱਪਰ ਆਉਂਦੇ ਜੋ ਅਤੇ ਆਪਣੀ ਚੇਤਨ ਲੈਵਲ ਵਧਾਓਗੇ, ਉਹਦੇ ਨਾਲ ਵੀ ਕਾਫੀ ਫਰਕ ਪੈ ਜਾਂਦਾ, ਗੰਦ ਮੰਦ ਬਾਹਰ ਨਿਕਲ ਜਾਂਦਾ ਵਾ ਇੱਦਾਂ। ਅਤੇ ਇੱਦਾਂ ਤੁਸੀਂ ਸਭ ਕੁਝ ਕਰ ਸਕਦੇ ਹੋ ਅਤੇ ਇੱਦਾਂ। ਅਤੇ ਵੈਸੇ ਜੇ ਕਲਾਈਮੇਟ ਚੇਂਜ ਦੇ ਉੱਪਰ ਤੁਸੀਂ ਆਖਦੇ ਜੋ ਵੀਡੀਓ ਕਮੈਂਟ ਕਰੋਗੇ ਤਾਂ ਉਹਦੇ 'ਤੇ ਵੀ ਦੱਸ ਦੂੰਗਾ ਜੇ ਕਿੰਨੇ ਪਖੰਡ ਹੋਣ ਡੇ ਆ, ਉਹਦੇ ਉੱਪਰ ਵੀਡੀਓ ਬਣਾਊਂਗਾ। ਅਤੇ ਇਲੂਮੀਨਾਟੀ ਵੀ ਆ ਵਗੈਰਾ ਵਗੈਰਾ, ਪਰ ਇਹ ਇੰਨੇ ਜ਼ਿਆਦਾ ਖਾਸ ਜ਼ਰੂਰੀ ਗੱਲਾਂ ਨਹੀਂ ਆ। ਬਸ ਇੰਨਾ ਸਮਝੋ ਵੀ ਕੰਟਰੋਲ ਕਰਨ ਵਾਲੇ ਆ, ਉਹਨਾਂ ਨੇ ਟਰਾਂਸਹਿਊਮਨਿਜ਼ਮ ਦਾ ਏਜੰਡਾ ਕਰਨਾ, ਉਹਦੇ ਲਈ ਸਾਨੂੰ ਬਿਮਾਰ ਕਰਨਾ ਵਾ, ਅਤੇ ਅਸੀਂ ਫਾਲਤੂ ਦੇ ਲੋਕਾਂ ਦੇ ਮਗਰ ਲੱਗੇ ਰਹੀਏ, ਇਸ ਕਰਕੇ ਇਹਨੇ ਇੱਦਾਂ ਦੇ ਬੰਦੇ ਬਿਠਾਏ ਹੋਏ ਆ ਇੱਦਾਂ।
ਸੱਚੇ ਬੰਦੇ ਦੀ ਗੱਲ ਸਾਹਮਣੇ ਨਹੀਂ ਆਉਣ ਦੇਣੀ ਨਹੀਂ ਇੱਦਾਂ। ਨਹੀਂ ਤਾਂ ਤੁਸੀਂ ਮੇਰੀ ਵੀਡੀਓ ਸਰਚ ਕਰ ਲਿਓ YouTube 'ਤੇ, ਹੋ ਸਕਦਾ ਮੇਰਾ ਨਾਂ ਹੀ ਨਾ ਸਾਹਮਣੇ ਆਏ, ਕਿਉਂਕਿ ਸੱਚੇ ਬੰਦੇ ਦੀ ਇਹ ਐਲਗੋਰਿਦਮ ਇੱਦਾਂ ਦਾ ਇਹਨਾਂ ਕੀਤਾ ਪਿਆ ਵੀ ਸਾਡੀ ਸ- ਮਤਲਬ ਸੱਚ ਸਾਹਮਣੇ ਨਾ ਆਏ ਇੱਦਾਂ। ਵੈਸੇ ਵੱਖਰੀ ਵੱਖਰੀ ਗੱਲਾਂ ਮੇਰੇ ਕੋਲ ਸਾਹਮਣੇ ਆਉਣ ਡੈ ਪਈਆਂ, ਕਿਉਂਕਿ ਬੜੇ ਟੋਪਿਕ ਆ ਵੱਖਰੇ ਵੱਖਰੇ ਆ, ਇਹਨਾਂ ਵੱਖਰੇ ਵੱਖਰੇ ਟੋਪਿਕ 'ਤੇ ਵੱਖਰੀ ਵੀਡੀਓ ਵੀ ਬਣਾਉਂਗਾ ਇੱਦਾਂ। ਅਤੇ ਇਹੀ ਗੱਲ ਕਰਨੀ, ਧੰਨਵਾਦ ਜੀ।